ਅਸਲੀ ਤੇ ਵੱਡੀ ਹੀਰ, ਇਹ ਕਹਾਣੀ ਵਰਿਆਮ ਸਿੰਘ ਸੰਧੂ ਦੀ ਲਿਖੀ ਹੋਈ ਹੈ। ਸੂਰਜ ਸਿਰ ਉੱਤੇ ਸੀ ਅਤੇ ਪਸੀਨਾ ਸਿਰ ਤੋਂ ਲੈ ਕੇ ਪੈਰਾਂ ਤੀਕ। ਬੱਸ ਉਤਰਦਿਆਂ ਮੈਂ ਦੂਰੋਂ ਹੀ ਸੁਖਵੰਤ ਨੂੰ ਪਿੰਡੋਂ 5-7 ਕਿੱਲੇ ਬਾਹਰ ਬੰਬੀ ਤੇ ਫਿਰਦਿਆਂ ਤੱਕਿਆ ਤਾਂ ਘਰ ਜਾਣ ਦੀ ਥਾਂ ਸਿੱਧਾ ਉੱਧਰ ਹੀ ਤੁਰ ਪਿਆ। ਮੇਰੇ ਹੱਥ ਵਿੱਚ ਤੇਲ ਵਾਲਾ ਖਾਲੀ ਕੈਨ ਤੱਕ ਕੇ ਪਹਿਲਾਂ ਤਾਂ ਉਹ ਮੁਸਕਰਾਇਆ ਤੇ ਫਿਰ ਘੁੱਟ ਕੇ ਮਿਲਦਿਆਂ ਹਾਲ ਚਾਲ ਪੁੱਛਿਆ। ਤੇਰੇ ਯਾਰਾਂ ਦੇ ਸਤਾਏ ਭੱਜੇ ਫਿਰਦੇ ਆਂ। ਮੇਰਾ ਇਸ਼ਾਰਾ ਸਰਕਾਰ ਵੱਲ ਸੀ, ਜਿਸ ਦੀ ਮਦਦ ਉਹਨਾਂ ਦੀ ਪਾਰਟੀ ਐਤਕੀ ਕਰ ਰਹੀ ਸੀ, ਕਿਉਂਕਿ ਉਹਨਾਂ ਦੀਆਂ ਨਜ਼ਰਾਂ ਵਿੱਚ ਹੁਣ ਰਾਜ ਕਰਨ ਵਾਲੀ ਇਹੋ ਹੀ ਇੱਕ ਪਾਰਟੀ ਸੀ ਜੋ ਸਮਾਜਵਾਦ ਦੀ ਸੜਕ ਤੇ ਸਿੱਧੀ ਤੁਰ ਰਹੀ ਸੀ। ਲੰਮੇ ਬਲਦੇ ਦਿਨਾਂ ਵਿੱਚ ਲੰਮੀ ਉਡੀਕ ਕਰਦਿਆਂ ਲੰਮੀਆਂ ਲਾਈਨਾਂ ਵਿੱਚ ਖੜੋਣ ਤੋਂ ਪਿੱਛੋਂ ਵੀ ਤੇਲ ਨਹੀਂ ਸੀ ਮਿਲਿਆ। ਖਿਝੇ ਹੋਏ ਜੱਟਾਂ ਦੇ ਹੱਥਾਂ ਵਿੱਚ ਕੈਨ ਸਨ ਤੇ ਉਹਨਾਂ ਦਾ ਦਿਲ ਕਰਦਾ ਪਿਆ ਸੀ ਇਹ ਕੈਨ ਆਪਣੇ ਸਿਰ ਵਿੱਚ ਮਾਰਨ ਜਾਂ ਸਰਕਾਰ ਦੇ ਸਿਰ ਵਿੱਚ। ਗਾਲ੍ਹਾਂ ਕੱਢਦੀ ਤੇ ਦੰਦ ਘਰੀਚਦੀ ਭੀੜ ਨੇ ਉੱਚੇ ਪੁਲ ਉੱਤੇ ਬੱਸ ਲੂਹ ਦਿੱਤੀ ਤੇ ਬੱਸਾਂ ਵਿੱਚੋਂ ਦਿਸਦੇ ਸਰਕਾਰੀ ਮੂੰਹ ਤੇ ਕੈਨ ਮਾਰ-ਮਾਰ ਕੇ ਰੋਹ ਮੱਠਾ ਕਰਨਾ ਸ਼ੁਰੂ ਕੀਤਾ। 5 ਮਿੰਟ ਪਿੱਛੋਂ ਪੁਲਿਸ ਦੇ ਟਰੱਕ ਪੁਲ ਤੇ ਪਹੁੰਚ ਗਏ ਸਨ। ਸਾਹਮਣੇ ਆਉਣ ਵਾਲੇ ਹਰ ਬਦਮਾਸ਼ ਆਦਮੀ ਅਤੇ ਸ਼ਰੀਫ ਪੁਲਿਸ ਨੂੰ ਡਾਂਗਾਂ ਵਰਾਉਣੀਆਂ ਪੈ ਰਹੀਆਂ ਸਨ। ਨੇਤਾ ਜੀ ਦਾ ਬੁੱਤ ਸਿੱਧੀ ਧੌਣ ਅਕੜਾ ਕੇ ਆਪਣੇ ਪਿੱਛੇ ਬੇਦੋਸ਼ੇ ਜੱਟਾਂ ਨੂੰ ਬਦੋ-ਬਦੀ ਫੜ ਕੇ ਜੀਪਾਂ ਵਿੱਚ ਬਿਠਾਉਂਦਿਆਂ ਵੇਖਣ ਦੀ ਕੋਈ ਕੋਸ਼ਿਸ਼ ਨਹੀਂ ਸੀ ਕਰ ਰਿਹਾ। 2 ਮਿੰਟਾਂ ਵਿੱਚ ਪੁਲ ਉੱਤੇ ਕੋਈ ਆਦਮੀ ਨਹੀਂ ਸੀ ਰਹਿ ਗਿਆ। ਕੇਵਲ ਲਾਲ ਪਗੜੀਆਂ, ਖਾਕੀ ਵਰਦੀਆਂ ਤੇ ਸੰਮਾਂ ਵਾਲੀਆਂ ਡਾਂਗਾਂ ਸਨ। ਮੈਂ ਆਪਣਾ ਕੈਨ ਲੁਕਾਉਂਦਾ ਪੌੜੀਆਂ ਵਾਲੇ ਪੁਲ ਰਾਹੀਂ ਹੇਠਾਂ ਉਤਰਿਆ ਸੀ ਕਿ ਅਚਾਨਕ ਸੁਖਵੰਤ ਦੇ ਪਿੰਡ ਨੂੰ ਜਾਣ ਵਾਲੀ ਬੱਸ ਉੱਥੇ ਆ ਖੜ੍ਹੀ। ਮੈਂ ਫੱਟ ਉਸ ਵਿੱਚ ਬੈਠ ਗਿਆ। ਚਲੋ, ਇਸੇ ਪੱਜ ਨਾਲ ਮਿਲਣ ਤਾਂ ਆ ਗਿਆ, ਉਹ ਹੱਸਿਆ। ਅਸੀਂ ਨਿੰਮ ਦੀ ਛਾਵੇਂ ਬੈਠ ਗਏ। ਸਿਰਹਾਣੇ ਰੱਖਿਆ ਟਰਾਂਜ਼ਿਸਟਰ ਲਾਹੌਰ ਤੋਂ ਬੋਲਦਾ ਹੋਇਆ ਕਿਸੇ ਇੰਜਣ ਦੀ ਮਸ਼ਹੂਰੀ ਕਰ ਰਿਹਾ ਸੀ, ਨਿਜ਼ਾਮਦੀਨ ਦੀ ਮੋਟੀ ਭਰਵੀਂ ਪੰਜਾਬੀ ਆਵਾਜ਼ ਵਿੱਚ। ਮੈਂ ਪੱਗ ਲਾਹ ਕੇ ਮੰਜੀ ਤੇ ਧਰੀ ਅਤੇ ਸੁਖਵੰਤ ਨੂੰ ਕਿਹਾ, ਯਾਰ, ਨਿਜ਼ਾਮਦੀਨ ਨੂੰ ਕਹਿ ਮੇਰਾ ਵੀ ਇੰਜਣ ਵਿਕਵਾ ਦੇਵੇ। ਥੋੜ੍ਹਾ ਜਿਹਾ ਹੱਸਦਿਆਂ ਮੈਂ ਕਮੀਜ਼ ਲਾਹੁਣ ਲੱਗਾ। ਤੱਤੀ ਲੂਹ ਦੇ ਬੁੱਲੇ ਆ ਰਹੇ ਸਨ। ਦੋ ਪੈਲੀਆਂ ਦੀ ਵੀਟ ਤੇ ਬਾਰਡਰ ਤੋਂ ਮੁੜ ਕੇ ਆਈ ਗੱਡੀ ਧੁੱਪ ਵਿੱਚ ਧੂੰਆਂ ਘੋਲਦੀ ਦੌੜੀ ਜਾ ਰਹੀ ਸੀ। ਪਰ੍ਹਾਂ ਸੁਖਵੰਤ ਦਾ ਕਾਮਾ ਸੱਜਣ ਪਾਣੀ ਦਾ ਕਿਆਰਾ ਮੋੜ ਰਿਹਾ ਸੀ ਤੇ ਲਾਗਲੇ ਵੱਢ ਵਿੱਚ ਸੱਜਣ ਦਾ ਛੋਟਾ ਭਰਾ ਪਸ਼ੂਆਂ ਤੋਂ ਬੇਪਰਵਾਹ ਸਿਰ ਉਤਲੇ ਪਾਟੇ ਪਟਕੇ ਨੂੰ ਕਦੀ ਢਾਉਣ ਤੇ ਕਦੀ ਬੰਨ੍ਹਣ ਵਿੱਚ ਮਸਤ ਸੀ। ਸੱਜਣ ਨੂੰ ਵੇਖਦਿਆਂ ਹੀ ਮੇਰੇ ਬੁੱਲ੍ਹਾਂ ਤੇ ਮੁਸਕਾਨ ਦੌੜ ਗਈ। ਉਹ ਡਾਢਾ ਦਿਲਚਸਪ ਹੈ। ਕਈ ਵਾਰ ਸੋਚਦਾ ਹਾਂ ਕਿ ਉਸ ਨੂੰ ਕੀ ਆਖਾਂ। ਦਿਲਚਸਪ ਗੱਭਰੂ, ਦਿਲਚਸਪ ਆਦਮੀ ਜਾਂ ਦਿਲਚਸਪ ਜਾਨਵਰ, ਫੈਸਲਾ ਨਹੀਂ ਹੁੰਦਾ। ਪਰ ਫਿਰ ਵੀ ਉਹ ਦਿਲਚਸਪ ਹੈ ਜ਼ਰੂਰ। ਨਾਮ ਦਾ ਸੱਜਣ, ਪਰ ਸਮੇਂ ਨੇ ਸਦੀਆਂ ਤੋਂ ਉਹੋ ਜਿਹਿਆਂ ਨਾਲ ਸੱਜਣਤਾ ਹੀ ਨਹੀਂ ਪਾਲੀ। ਬੜੀਆਂ ਸਧਾਰਨ ਤੇ ਅਜੀਬ ਗੱਲਾਂ ਕਰੇਗਾ। ਸੁਣਨ ਵਾਲੇ ਹੱਸਣਗੇ, ਹੈਰਾਨ ਹੋਣਗੇ ਤੇ ਹੋਰ ਗੱਲਾਂ ਕਰਨ ਨੂੰ, ਹੋਰ ਗੱਲਾਂ ਪੁੱਛਣ ਨੂੰ ਉਹਨਾਂ ਦਾ ਚਿੱਤ ਕਰੇਗਾ। ਸਿੱਧੇ ਸੁਭਾਅ ਵਾਲਾ, ਮਲੰਗਾਂ ਵਰਗਾ।
ਮੈਨੂੰ ਮੁਸਕਰਾਉਂਦੇ ਵੇਖ ਸੁਖਵੰਤ ਸਮਝ ਗਿਆ। ਉਸ ਸ਼ੁਗਲ ਮੇਲੇ ਲਈ ਸੱਜਣ ਨੂੰ ਕੋਲੇ ਬੁਲਾ ਲਿਆ। ਆਉਂਦਿਆਂ ਉਸ ਕਹੀ ਨੂੰ ਪੀਣ ਪਰਨੇ ਧਰਤੀ 'ਤੇ ਮਾਰਿਆ। ਫਿਰ ਦਸਤੇ ਤੋਂ ਹੱਥ ਲਾ ਕੇ ਸਿੱਕਰੀ ਭਰਿਆ ਸਿਰ ਖੁਰਕਣ ਲੱਗਾ। ਸੱਜਣਾ! ਕੀ ਆ ਚਾਚਾ? ਪੁੱਤ ਹੁਣ ਵਿਆਹ ਕਰਾ ਲਾ, ਵੇਖ ਕਿੰਨਾ ਪਛੜਦਾ ਜਾਂਦਾ ਏਂ, ਸਾਲ ਪਿੱਛੋਂ ਇੱਕ ਨਿਆਣਾ। ਚਾਚਾ, ਮੇਰੀ ਵੀ ਇਹੋ ਮਰਜ਼ੀ ਐ, ਮਾਈ ਘਰਦੇ ਨਹੀਂ ਮੰਨਦੇ। ਬੁੱਢਾ ਮੇਰੇ ਹਿੱਸੇ ਦੇ ਪੈਸੇ ਲੈ ਕੇ ਆਪ ਈ ਖਰਚ ਖਾ ਲੈਂਦਾ ਤੇ ਵਿਆਹ ਊਂ। ਉਸ ਮੱਥੇ 'ਚੋਂ ਚੋਂਦਾ ਮੁੜ੍ਹਕਾ ਪੂੰਝਿਆ ਤਾਂ ਹੱਥ ਨਾਲ ਲੱਗੀ ਮਿੱਟੀ ਨੇ ਮੱਥੇ ਦੀਆਂ ਰੇਖਾਵਾਂ ਨੂੰ ਆਪਣੇ ਹੇਠਾਂ ਕੱਜ ਲਿਆ। ਕਾਲਾ ਅਬਨੂਸੀ ਰੰਗ, ਸੂਤਿਆ ਜਿਸਮ, ਰਗੜ ਕੇ ਮੁੰਨਿਆ ਸਿਰ। ਗੋਲ ਆਕਾਰ ਦੇ 20-22 ਸਾਲਾਂ ਚਿਹਰੇ ਦੀਆਂ ਉੱਭਰੀਆਂ ਹੱਡੀਆਂ ਵਿੱਚ ਨਿੱਕੀਆਂ-ਨਿੱਕੀਆਂ ਬਰੀਕ 60 ਸਾਲਾਂ ਅੱਖਾਂ। ਟੁੱਟਿਆਂ ਬਟਨਾਂ ਤੇ ਅੱਧੀਆਂ ਬਾਹਾਂ ਵਿੱਚ ਮੈਲਾ ਕੁੜਤਾ, ਗਲ 'ਤੇ ਤੇੜ ਅੱਧੋ ਰਾਣਾ ਪਰਨਾ। ਉਸ ਇੱਕ ਵਾਰ ਜ਼ੋਰ ਦੀ ਘੁੱਟ ਕੇ ਅੱਖਾਂ ਮੀਚੀਆਂ, ਜਿਵੇਂ ਅੱਖਾਂ ਵਿੱਚ ਵੜਦੇ ਮੁੜ੍ਹਕੇ ਨੂੰ ਵਾਪਸ ਮੋੜਨਾ ਹੋਵੇ। ਫਿਰ ਬਰੀਕ ਅੱਖਾਂ ਨਾਲ ਮੇਰੇ ਅਤੇ ਸੁਖਵੰਤ ਵੱਲ ਇੰਜ ਵੇਖਿਆ, ਜਿਵੇਂ ਕਹਿ ਰਿਹਾ ਹੋਵੇ ਕਿ ਉਹ ਵਾਕਿਆ ਹੀ ਹੁਣ ਜਵਾਨ ਹੋ ਗਿਆ ਹੈ, ਉਸ ਦਾ ਵਿਆਹ ਹੋਣਾ ਹੀ ਚਾਹੀਦਾ ਹੈ ਤੇ ਉਸ ਦਾ ਪਿਓ ਠੇਕੇ ਉੱਤੇ ਮਿਲਦੇ ਉਹਦੇ ਸਾਰੇ ਪੈਸੇ ਹਰ ਸਾਲ ਕਿਉਂ ਖਾਵੇ। ਸੁਖਵੰਤ ਨੇ ਸ਼ਰਾਰਤੀ ਮੁਸਕਰਾਹਟ ਬੁੱਲ੍ਹਾਂ 'ਤੇ ਲਿਆਂਦੀ ਅਤੇ ਮੈਨੂੰ ਅੱਖ ਦੱਬ ਕੇ ਬੋਲਿਆ, ਸੱਜਣਾ, ਇੱਕ ਗੱਲ ਊਂ ਹੋਰ ਵੀ ਐ। ਸੱਜਣ ਨੇ ਉਹਦੇ ਮੂੰਹ 'ਤੇ ਅੱਖਾਂ ਗੱਡ ਦਿੱਤੀਆਂ। ਕਈ ਵਾਰ ਤਾਂ ਯਾਰਾ ਸੋਚੀਦਾ ਵਿਆਹ ਵੀ ਨਿਰਾ ਪੁਆੜਾ ਏ। ਤਿੰਨ ਚਾਰ ਨਿਆਣੇ ਹੋ ਜਾਣ, ਉੱਧਰੋਂ ਉਹ ਤੋੜ-ਤੋੜ ਖਾਂਦੇ ਆ, ਉੱਧਰੋਂ ਅੰਤਾਂ ਦੀ ਮਹਿੰਗਾਈ ਖਾਂਦੀ ਐ। ਨਾ ਚੰਗਾ ਪਾਉਣ ਨੂੰ ਤੇ ਨਾ ਚੰਗਾ ਖਾਣ ਨੂੰ। ਮੈਂ ਤਾਂ ਆਹਣਾ ਬੰਦੇ ਦਾ ਪੁੱਤ ਹੋਏ ਤਾਂ ਵਿਆਹ ਕਰਾਏ ਹੀ ਨਾ। ਮੇਰਾ ਤਾਂ ਕਈ ਵਾਰ ਆਪ ਜ਼ਨਾਨੀ ਛੱਡਣ ਨੂੰ ਚਿੱਤ ਕਰਦਾ। ਪਰ ਆਹ ਜਿਹੜੇ ਜਵਾਕ ਜੰਮ ਧਰੇ ਸਹੁਰੀ ਦੇ, ਮੈਂ ਤਾਂ ਆਹਣਾ ਛੱਡ ਠਾਹ, ਤੂੰ ਕੀ ਲੈਣਾ ਵਿਆਹ 'ਚੋਂ, ਛੜਾ ਰਹਿ ਕੇ ਮੌਜਾਂ ਲੈ। ਸੱਜਣ ਨੂੰ ਸੁਖਵੰਤ ਦੇ ਚਿਹਰੇ 'ਤੇ ਕੋਈ ਸ਼ਰਾਰਤ ਨਾ ਲੱਭ ਸਕੀ। ਉਹ ਉਹਦੇ ਫੈਸਲੇ ਨੂੰ ਸੁਣਦਿਆਂ ਨਿਰਾਸ਼ ਜਿਹਾ ਹੋ ਗਿਆ। ਫਿਰ ਸਿਰ ਖੁਰਕਣ ਲੱਗਾ ਤੇ ਜਿਵੇਂ ਕਿਸੇ ਦੀ ਪੇਸ਼ ਨਾ ਜਾਂਦੀ ਹੋਵੇ, ਥੱਕੀ ਜਿਹੀ ਆਵਾਜ਼ ਵਿੱਚ ਬੋਲਿਆ, ਉਹ ਆਹੋ ਚਾਚਾ, ਮੈਂ ਕਿਹੜਾ ਅੱਗੇ ਕਰਾਉਣ ਡਿਆਂ। ਤੇ ਕਹੀ ਚੁੱਕ ਕੇ ਉਹ ਦਬਾ-ਦਬ ਪਰੇ ਤੁਰ ਗਿਆ। ਅਸੀਂ ਹੱਸ ਪਏ। ਹੱਸਦਿਆਂ ਸੁਖਵੰਤ ਨੇ ਕਿਹਾ, ਕੰਜਰਾ ਤੁਰ ਪਿਆ, ਚੱਲ ਹਾ ਡੱਗਰ ਡੱਕ ਘੜੀ ਕੁ ਤੇ ਭਿੱਲੀ ਨੂੰ ਉਰੇ ਘਲਾ, ਇਹਨੂੰ ਘਰ ਘਲਾਈਏ, ਬਲਵੰਤ ਨੂੰ ਆਖੇ ਕੋਈ ਚਾਹ ਪਾਣੀ ਲੈ ਕੇ ਆਵੇ, ਉਹਦਾ ਕਾਮਰੇਡ ਯਾਰ ਆਇਆ। ਤੇ ਉਹ ਮੇਰੇ ਵੱਲ ਵੇਖ ਕੇ ਮੁਸਕਰਾ ਪਿਆ। ਮੈਂ ਉਸ ਦਾ ਭਾਵ ਸਮਝਦਾ ਸਾਂ। ਬਲਵੰਤ ਉਹਦਾ ਛੋਟਾ ਭਰਾ ਸੀ, ਜੋ ਕਾਲਜ ਵਿੱਚੋਂ ਪੜ੍ਹ ਕੇ ਹਟਿਆ ਸੀ। ਵਧੀਆ ਐਥਲੀਟ ਹੋਣ ਦੇ ਨਾਲ-ਨਾਲ ਰਾਜਨੀਤਿਕ ਸੂਝ ਵੀ ਰੱਖਦਾ ਸੀ। ਉਸ ਅਨੁਸਾਰ ਉਹ ਪਿਛਲੇ ਤਿੰਨਾਂ-ਚੌਹਾਂ ਸਾਲਾਂ ਵਿੱਚ ਭਾਰਤੀ ਕਮਿਊਨਿਸਟ ਲਹਿਰ ਦਾ ਸਭ ਪਾਸਿਓਂ ਪੱਥਰ ਚੁੱਟ ਮੁੜਿਆ ਸੀ ਤੇ ਹੁਣ ਉਹ ਕਹਿੰਦਾ ਹੈ ਕਿ ਅਸੀਂ ਸਾਰੇ ਕਾਮਰੇਡ ਕਿਸਮ ਦੇ ਆਦਮੀ ਹਾਂ, ਕਾਮਰੇਡ ਨਹੀਂ। ਜਿਵੇਂ ਪੰਜਵੀਂ ਵਿੱਚ ਪੜ੍ਹਦੇ ਬੱਚੇ ਯਾਦ ਕਰਨ। ਨਾਉਂ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਬੱਸ ਕੁਝ ਇੰਜ ਹੀ। ਕਾਮਰੇਡ ਕਿੰਨੀ ਕਿਸਮ ਦੇ ਹੁੰਦੇ ਹਨ? ਸੱਜਾ, ਖੱਬਾ, ਨਕਸਲਵਾੜੀਆ ਜਾਂ ਰੂਸ ਪੱਖੀ, ਚੀਨ ਪੱਖੀ। ਉਹਦਾ ਹੱਸਦਾ ਤੇ ਲੋਕ ਪੱਖੀ ਕਿਉਂ ਨਹੀਂ?
ਪਰ ਮਜ਼ੇ ਦੀ ਗੱਲ ਤਾਂ ਇਹ ਸੀ ਕਿ ਅਸੀਂ ਸਾਰੇ ਆਪਣੇ ਆਪ ਨੂੰ ਸਹੀ ਕਮਿਊਨਿਸਟ ਸਮਝਦੇ ਸਾਂ ਕਿ ਘੰਟਿਆਂ ਬੱਧੀ ਆਪਣੇ ਹੱਕ ਵਿੱਚ ਦਲੀਲਾਂ ਦੇ ਸਕਦੇ ਸਾਂ, ਜਿਵੇਂ ਮੇਲਿਆਂ ਵਿੱਚ ਵਿਕਦੀ ਵਾਰਿਸ ਸ਼ਾਹ ਦੀ ਹੀਰ ਉੱਤੇ ਲਿਖਿਆ ਹੁੰਦਾ ਸੀ, ਸਭ ਤੋਂ ਅਸਲੀ ਤੇ ਵੱਡੀ ਹੀਰ, ਤਸਵੀਰਾਂ ਸਮੇਤ। ਇੰਜ ਹੀ ਅਸੀਂ ਸਾਰੇ ਆਪੋ ਆਪਣੀ ਪਾਰਟੀ ਬਾਰੇ ਸੋਚਦੇ ਤੇ ਕਹਿੰਦੇ ਸਾਂ, ਸਭ ਤੋਂ ਅਸਲੀ ਤੇ ਵੱਡੀ। ਇਹ ਵੀ ਸੱਜਣ ਅੱਗੋਂ ਲੱਠਾ ਹੀ ਨਿਕਲੂ। ਸੱਜਣ ਦਾ ਛੋਟਾ ਭਰਾ ਭਿੱਲੀ ਖੜ੍ਹਾ ਸੀ। 12-14 ਸਾਲਾਂ ਦਾ ਸੁੱਕਾ ਜਿਹਾ ਮਾਰਚੂ ਸਰੀਰ, ਖੁੱਚਾਂ ਘੱਟੇ ਨਾਲ ਭਰੀਆਂ ਤੇ ਹੱਥ ਵਿੱਚ ਪਾਟੀ ਬੈਨ ਦਾ ਸੋਟਾ। ਸੁਖਵੰਤ ਮੁਸਕਰਾ ਰਿਹਾ ਸੀ। ਫਿਰ ਉਸ ਨੇ ਇਹਨਾਂ ਦਿਨਾਂ ਵਿੱਚ ਅੱਗੇ ਕਈ ਵਾਰ ਭਿੱਲੀ ਨਾਲ ਕੀਤੀ ਗੱਲ ਸਿਰਫ ਸਵਾਦ ਲੈਣ ਲਈ ਦੁਹਰਾਈ। ਭਿੱਲੀ, ਓ ਭਿੱਲੀ, ਐਤਕੀਂ ਸੁਣਿਆ ਤੇਰੇ ਪਿਓ ਨੇ ਜਿਹੜੀ ਬਿਸ਼ਨੇ ਕਿਆਂ ਤੋਂ ਕਿੱਲਾ ਪੈਲੀ ਆਪ ਲੈ ਕੇ ਵਾਹੀ ਸੀ, ਉਸ ਵਿੱਚੋਂ ਬੜੇ ਦਾਣੇ ਹੋਏ ਨੇ। ਭਿੱਲੀ ਪਹਿਲਾਂ ਤਾਂ ਜਿਵੇਂ ਮਾੜਾ ਜਿਹਾ ਸੰਗਿਆ, ਉਸ ਪਾਸੇ ਮੂੰਹ ਕੀਤਾ ਤੇ ਡੰਡੇ ਨਾਲ ਖੁੱਚ ਖੁਰਕਣ ਲੱਗ ਪਿਆ। ਦੱਸ ਪੁੱਤ, ਸੰਗਦਾ ਕਿਉਂ ਐ? ਬੜੇ ਨਿਕਲੇ। ਤਾਂ ਵੀ ਕਿੰਨੇ ਕੁ? 500 ਭਰੀ ਨਿਕਲ ਆਈ ਹੋਊ ਕਿੱਲੇ ਚੋਂ। ਆਹੋ। ਦਾਣੇ ਤਾਂ ਫਿਰ ਆ ਗਏ ਹੋਣਗੇ 300-400 ਮਣ। 300 ਮਣ ਹੋਏ। ਅਸੀਂ ਉਸ ਦੇ ਸਿੱਧਰਪੁਣੇ ਤੇ ਹੱਸ ਪਏ। ਅਚਾਨਕ ਮੈਂ ਪੁੱਛ ਲਿਆ, ਓਏ ਇੰਨੇ ਦਾਣੇ ਸਾਂਭੇ ਕਿੱਥੇ ਜੇ? ਲੈ ਗਏ ਕਿ? ਜਵਾਬ ਜਿਵੇਂ ਪਹਿਲਾਂ ਹੀ ਉਸ ਦੇ ਹੋਠਾਂ ਉੱਤੇ ਸੀ। ਕੌਣ? ਜਿਨ੍ਹਾਂ ਦੇ ਦਾਣੇ ਸਨ। ਹੱਸਦਾ ਹੱਸਦਾ ਮੈਂ ਚੁੱਪ ਕਰ ਗਿਆ। ਛੁਰੀ ਜਿਵੇਂ ਮੇਰਾ ਅੰਦਰ ਬਾਹਰ ਚੀਰ ਗਈ ਹੋਵੇ। ਉਹਦੇ ਸਿੱਧਰਪੁਣੇ 'ਚ ਆਏ ਦਾਣਿਆਂ ਬਾਰੇ ਕਿੰਨਾ ਝੂਠ ਸੀ ਤੇ ਗਏ ਦਾਣਿਆਂ ਬਾਰੇ ਕਿੰਨਾ ਸੱਚ। ਭਿੱਲੀ ਪਿੰਡ ਨੂੰ ਤੁਰ ਗਿਆ ਸੀ। ਮੈਂ ਟਰਾਂਜ਼ਿਸਟਰ ਉੱਚਾ ਕਰਕੇ ਅੰਦਰਲੇ ਸ਼ੋਰ ਤੋਂ ਬਚਣਾ ਚਾਹੁੰਦਾ ਸਾਂ। ਮੇਰੇ ਸਾਹਮਣੇ ਘੱਟੇ ਭਰੇ ਸੁੱਕੇ ਸਰੀਰ ਜਿਵੇਂ ਕਬਰਾਂ 'ਚੋਂ ਮੁਰਦੇ ਉੱਠ ਕੇ ਆ ਗਏ ਹੋਣ, ਰੌਲਾ ਪਾ ਰਹੇ ਸਨ, ਚੀਕ ਰਹੇ ਸਨ। ਸੜਕਾਂ ਬਾਜ਼ਾਰ ਭਰੇ ਹੋਏ ਜਿਵੇਂ ਕਹਿ ਰਹੇ ਸਨ, ਦਾਣੇ ਕੌਣ ਲੈ ਗਏ, ਦਾਣੇ ਕਿਉਂ ਲੈ ਗਏ? ਲਹੂ ਚੋਂਦੀਆਂ ਅੱਖਾਂ ਤੇ ਗੁਸੈਲ ਮੂੰਹ, ਜਿਵੇਂ ਕਿਸੇ ਨੂੰ ਕੱਚਿਆਂ ਖਾ ਜਾਣਾ ਹੋਵੇ। ਤੇ ਫਿਰ ਕਦੀ ਦੂਜੇ ਹੀ ਪਲ ਪੱਥਰ ਵਾਂਗ ਬੇਹਰਕਤ ਸਿਰ ਸੁੱਟੀ ਖੜੋਤੇ, ਮੋਮ ਵਾਂਗ ਸੜਕਾਂ ਤੇ ਪਿਘਲਦੇ। ਮੈਨੂੰ ਚੁੱਪ ਵੇਖ ਕੇ ਸੁਖਵੰਤ ਹੱਸਿਆ। ਉਸ ਅਨੁਸਾਰ ਇਹ ਦੋਵੇਂ ਭਰਾ, ਖਾਸ ਤੌਰ ਤੇ ਸੱਜਣ, ਅਜਿਹੀਆਂ ਦਿਲਚਸਪ ਗੱਲਾਂ ਆਮ ਹੀ ਕਰਦੇ ਰਹਿੰਦੇ ਸਨ। ਤੇ ਫਿਰ ਉਹ ਸੱਜਣ ਬਾਰੇ ਦੱਸਣ ਲੱਗਾ। ਅੱਗੇ ਹਰ ਸਾਲ ਸੱਜਣ ਦੇ ਠੇਕੇ ਤੇ ਮਿਲਦੇ ਪੈਸੇ ਉਹਦਾ ਪਿਓ ਹੀ ਲੈ ਲੈਂਦਾ ਸੀ, ਪਰ ਐਤਕੀਂ ਜ਼ਿੱਦ ਕਰਨ ਕਰਕੇ ਵਿੱਚੋਂ 100 ਰੁਪਇਆ ਸੱਜਣ ਨੂੰ ਵੀ ਮਿਲ ਗਿਆ ਸੀ। ਪਿਛਲੇ ਦਿਨੀਂ ਉਹ ਸੁਖਵੰਤ ਨਾਲ ਪਹਿਲੀ ਵਾਰ ਕਿਸੇ ਕੰਮ ਸ਼ਹਿਰ ਗਿਆ ਤਾਂ ਉਹਦੀ ਜੇਬ ਵਿੱਚੋਂ 100 ਰੁਪਇਆ ਸੀ। ਉਹ ਸਮਾਨ ਨਾਲ ਭਰੀਆਂ ਵੱਖ-ਵੱਖ ਦੁਕਾਨਾਂ ਵੇਖ-ਵੇਖ ਹੈਰਾਨ ਹੋ ਰਿਹਾ ਸੀ ਕਿ ਸੁਖਵੰਤ ਨੇ ਕਿਹਾ, "ਓ ਕੰਜਰ ਦਿਆ, ਮੂੰਹ ਚੁੱਕ-ਚੁੱਕ ਊਠ ਵਾਂਗੂੰ ਕਿੱਧਰ ਵੇਹਣਾ? ਕਿਤੇ ਥੱਲੇ ਆਉਣਾ ਈ?" ਸੱਜਣ ਉਤਸੁਕ ਨਿਗਾਹਾਂ ਨਾਲ ਦੁਕਾਨਾਂ ਵੱਲ ਵੇਖਦਾ ਹੋਇਆ ਅਚਾਨਕ ਬੋਲ ਉੱਠਿਆ, "ਚਾਚਾ, ਇਸ ਦੁਕਾਨ 'ਚ ਘੱਟੋ-ਘੱਟ 100 ਰੁਪਏ ਦਾ ਸਮਾਨ ਤਾਂ ਹੋਊ।" ਤੇ ਉਹ ਜੇਬ ਵਿੱਚ ਪਏ 100 ਰੁਪਏ ਦੇ ਨੋਟ ਨੂੰ ਪਲੋਸਣ ਲੱਗਾ। ਉਹਦੀ ਗੱਲ ਸੁਣ ਕੇ ਮੈਂ ਮੁਸਕਰਾਉਣੋਂ ਨਾ ਰਹਿ ਸਕਿਆ। ਅਸੀਂ ਸਲਾਹ ਕੀਤੀ ਕਿ ਬਲਵੰਤ ਦੇ ਚਾਹ ਤੇ ਰੋਟੀ ਲਿਆਉਣ ਸਮੇਂ ਜ਼ਰੂਰ ਘੜੀ ਕੁ ਸੱਜਣ ਨੂੰ ਛਾਵੇਂ ਬਿਠਾ ਕੇ ਉਸ ਨਾਲ ਗੱਲਾਂ ਕਰਾਂਗੇ। ਗਰਮੀ ਬਹੁਤ ਸੀ। ਮੈਂ ਬੰਬੀ ਦੇ ਚੁਬੱਚੇ 'ਚ ਵੜ ਗਿਆ।
ਨਹਾ ਕੇ ਜਦੋਂ ਮੈਂ ਨਿੰਮ ਹੇਠਾਂ ਆ ਕੇ ਬੈਠਾ ਤਾਂ ਲਾਹੌਰ ਤੋਂ ਰੇਸ਼ਮਾ ਦੀ ਆਵਾਜ਼ ਵਿੱਚ ਵਾਰਿਸ ਸ਼ਾਹ ਦੀ ਹੀਰ ਦੇ ਬੋਲ ਮੇਰੇ ਅੰਦਰ ਨੂੰ ਝੂਣ ਗਏ। ਕਮਾਲ ਓਏ ਵਾਰਸਾ, ਸਦਕੇ ਨੀ ਰੇਸ਼ਮਾ। ਮੈਂ ਸਿਰ ਹਿਲਾ ਰਿਹਾ ਸਾਂ ਤੇ ਸੋਚ ਰਿਹਾ ਸਾਂ ਪੰਜਾਬ ਤੇ ਪੰਜਾਬੀਅਤ ਬਾਰੇ। ਪੰਜਾਬ ਦੇ ਟੋਟੇ ਕੀਤੇ ਜਾ ਸਕਦੇ ਹਨ, ਪੰਜਾਬੀ ਦੇ ਨਹੀਂ। ਬਾਰਡਰ ਚੱਲਦੀ ਗੱਡੀ ਨੂੰ ਅੱਗੇ ਜਾਣ ਤੋਂ ਰੋਕ ਸਕਦਾ ਹੈ, ਪਰ ਹੀਰ ਦੇ ਨਸ਼ਿਆਏ ਬੋਲਾਂ ਨਾਲ ਗੜੁੱਚ ਹਵਾ ਨੂੰ ਨਹੀਂ। ਰੇਸ਼ਮਾ ਦੀ ਆਵਾਜ਼ ਤੇ ਮੇਰਾ ਝੂਮ ਰਿਹਾ ਸਿਰ ਸਰਹੱਦਾਂ ਉੱਤੇ ਤਣੀਆਂ ਸੰਗੀਨਾਂ ਨੂੰ ਸ਼ਰਮਿੰਦਾ ਕਰ ਰਹੇ ਸਨ। ਨਿਜ਼ਾਮਦੀਨ ਨੂੰ ਸੁਣਦਾ ਹੁੰਨਾ ਜ਼ਮੂਰ ਦੀ ਆਵਾਜ਼ ਪ੍ਰੋਗਰਾਮ 'ਚ? ਮੈਂ ਅਚਾਨਕ ਸੁਖਵੰਤ ਨੂੰ ਸਵਾਲ ਕਰ ਦਿੱਤਾ। ਬਹੁਤ ਬਕਵਾਸ ਕਰਦਾ ਹੁੰਦਾ ਭਾਰਤ ਦੇ ਖਿਲਾਫ, ਖਾਸ ਤੌਰ 'ਤੇ ਲੜਾਈ ਦੇ ਦਿਨੀਂ, ਸੁਖਵੰਤ ਦੇ ਬੋਲ ਸਨ। ਚ ਚ ਚ ਨਹੀਂ ਓਏ, ਰੀਸਾਂ ਉਸ ਬੰਦੇ ਦੇ ਪੰਜਾਬੀ ਬੋਲਣ ਦੀਆਂ, ਉਸ ਦੀਆਂ ਆਵਾਜ਼ 'ਚ ਬਕਵਾਸ ਸੁਣਿਆਂ ਵੀ ਮਜ਼ਾ ਆਉਂਦਾ। ਤੂੰ ਜਜ਼ਬਾਤੀ ਮੂਰਖ ਐਂ, ਦੁਸ਼ਮਣ ਦਾ ਪ੍ਰੋਪੇਗੰਡਾ ਤੇ ਤੈਨੂੰ ਚੰਗਾ ਲੱਗਦਾ। ਕੌਣ ਸਾਲਾ ਦੋਸਤ ਤੇ ਕੌਣ ਦੁਸ਼ਮਣ, ਤੈਨੂੰ ਕੀ ਪਤਾ, ਬੱਸ ਮਜ਼ਾ ਹੀ ਖਰਾਬ ਕਰਤਾ। ਮੇਰਾ ਮੱਥਾ ਤਿਉੜੀਆਂ ਨਾਲ ਭਰ ਗਿਆ। ਆਹੋ, ਤੇਰਾ ਤਾਂ ਉਹ ਦੋਸਤ ਹੀ ਹੋਊ, ਚੀਨ ਨਾਲ ਜੂ ਯਾਰੀ ਹੋਈ ਉਸ ਦੀ। ਉਹ ਮਿਹਣਿਆਂ ਤੇ ਉਤਰ ਆਇਆ ਸੀ। ਚੀਨ ਵੱਲ ਬੜਾ ਭੱਜ ਭੱਜ ਪੈਂਦਾ ਜੇ, ਆਪਣੇ ਮਾਮੇ ਰੂਸ ਬਾਰੇ ਤੇਰਾ ਕੀ ਖਿਆਲ ਹੈ? ਤੇ ਗੱਲ ਸਿਧਾਂਤਕ ਲੀਹ ਤੇ ਹੋ ਤੁਰੀ। ਉਹ ਆਪਣਾ ਸਾਰਾ ਤਾਣ ਲਾ ਕੇ ਚੀਨ ਨੂੰ ਝੂਠਿਆਂ ਕਰ ਰਿਹਾ ਸੀ। ਬੰਗਲਾਦੇਸ਼ ਦੀ ਆਜ਼ਾਦੀ ਦਾ ਘੋਲ, ਚੀਨ ਨੂੰ ਪਾਕਿਸਤਾਨ ਦੀ ਮਦਦ ਕਰਨ ਕਰਕੇ ਬੰਗਲਾਦੇਸ਼ ਵਿੱਚ ਹੋਏ ਕਤਲੇਆਮ ਦਾ ਜ਼ਿੰਮੇਵਾਰ ਕਹਿ ਰਿਹਾ ਸੀ ਤੇ ਮੈਂ ਰੂਸ ਨੂੰ ਸਮਾਜਿਕ ਸਾਮਰਾਜ ਸਾਬਤ ਕਰਨ ਲਈ ਸਿਰ ਤੋੜ ਜ਼ੋਰ ਲਾ ਰਿਹਾ ਸਾਂ। ਬੰਗਲਾਦੇਸ਼ ਨੂੰ ਲੁੱਟ ਦੀ ਨਵੀਂ ਮੰਡੀ, ਜੰਗੀ ਕੈਦੀਆਂ ਨੂੰ ਨਾ ਛੱਡਣ ਦੀ ਭਾਰਤ ਦੀ ਜ਼ਿੱਦ ਤੇ ਰੂਸ ਦਾ ਭਾਰਤ ਦੀ ਪਿੱਠ ਠੋਕਣਾ। ਇੰਨੇ ਵਿੱਚ ਬਲਵੰਤ ਚਾਹ ਤੇ ਰੋਟੀ ਲੈ ਆਇਆ ਸੀ। ਸਾਡੇ ਸਿੰਗ ਫਸੇ ਵੇਖ ਕੇ ਉਹ ਮੁਸਕਰਾ ਰਿਹਾ ਸੀ। ਸੱਜਣ ਨੂੰ ਰੋਟੀ ਲਈ ਆਵਾਜ਼ ਦੇ ਕੇ ਉਹਨੇ ਸਾਨੂੰ ਗਲਾਸਾਂ ਵਿੱਚ ਚਾਹ ਪਾ ਕੇ ਦਿੱਤੀ। ਅਸੀਂ ਦੋਵੇਂ ਚਾਹ ਪੀ ਰਹੇ ਸਾਂ ਤੇ ਨਾਲ ਰੂਸ ਤੇ ਚੀਨ ਨੂੰ ਆਪੋ ਆਪਣੀ ਥਾਂ ਤੇ ਠੀਕ ਸਾਬਤ ਕਰਨ ਲਈ ਜ਼ੋਰ ਲਾ ਰਹੇ ਸਾਂ। ਬਲਵੰਤ ਹੱਸਿਆ, "ਭਾਜੀ, ਮੈਂ ਹਾਪ ਸਟੈਂਪ ਐਂਡ ਜੰਪ ਲਾਉਂਦਾ ਹਾਂ। ਇਹ ਜੰਪ ਲਾਉਣ ਲੱਗਿਆਂ ਲਕੀਰ ਤੋਂ ਪੈਰ ਉਠਾ ਕੇ ਉਹ ਪੈਰ ਫਿਰ ਅੱਗੇ ਜ਼ਮੀਨ 'ਤੇ ਸੁੱਟੀਦਾ। ਇਹੋ ਫਿਰ ਦੂਜਾ ਪੈਰ ਥੋੜ੍ਹਾ ਕੁ ਧਰਤੀ 'ਤੇ ਛੁਹਾ ਕੇ ਅਖਾੜੇ 'ਚ ਛਾਲ ਮਾਰ ਦੇਈਦੀ ਐ।" ਅਸੀਂ ਉਸ ਦਾ ਮਤਲਬ ਨਹੀਂ ਸਾਂ ਸਮਝੇ। ਚਿਹਰਿਆਂ 'ਤੇ ਹੈਰਾਨੀ ਦਾ ਪ੍ਰਭਾਵ ਤੱਕਦਿਆਂ ਉਹ ਬੋਲਿਆ, "ਸੋ ਹਾਲ ਸਾਡੇ ਭਾਰਤੀ ਕਾਮਰੇਡਾਂ ਦਾ ਏ। ਇਹਨਾਂ ਦਾ ਵੀ ਇੱਕ ਪੈਰ ਚੀਨ ਤੇ ਇੱਕ ਰੂਸ 'ਚ ਅਤੇ ਉਸ ਛਾਲ ਆਂਗੂੰ ਥੋੜ੍ਹਾ ਜਿਹਾ ਪੈਰ ਹੀ ਭਾਰਤ 'ਚ ਲਾਉਂਦੇ ਨੇ, ਖ਼ਬਰੇ ਕੰਡੇ ਚੁਭਦੇ ਹੋਣ।" ਸਾਡੀ ਬਹਿਸ ਕੁਝ ਜ਼ਿਆਦਾ ਵਿਸਥਾਰ ਫੜ ਗਈ ਸੀ। ਅਸੀਂ ਉਸ ਦੇ ਵਿਅੰਗ ਉੱਤੇ ਸਿਰਫ਼ ਮੁਸਕਰਾਏ ਹੀ ਤੇ ਫਿਰ ਬਹਿਸ ਵਿੱਚ ਰੁੱਝ ਗਏ। ਉਹ ਸੱਜਣ ਨੂੰ ਰੋਟੀ ਫੜਾ ਕੇ ਉਹਦੀ ਬਾਟੀ 'ਚ ਚਾਹ ਉਲੱਦਣ ਲੱਗਾ। ਸਾਨੂੰ ਸੱਜਣ ਨਾਲ ਗੱਲਾਂ ਕਰਨ ਦਾ ਚੇਤਾ ਹੀ ਭੁੱਲ ਗਿਆ ਸੀ।
ਗੱਲ ਸੰਸਾਰ ਇਨਕਲਾਬ ਪ੍ਰਤੀ ਰੂਸ ਅਤੇ ਚੀਨ ਦੇ ਦ੍ਰਿਸ਼ਟੀਕੋਣ 'ਤੇ ਚੱਲ ਰਹੀ ਸੀ। ਸੁਖਵੰਤ ਬ੍ਰਿਜ਼ਨੇਵ ਦੇ ਅਮਰੀਕਾ ਵਿੱਚ ਜਾ ਕੇ ਨਿਕਸਨ ਨਾਲ ਸਮਝੌਤੇ ਨੂੰ ਅਮਨ ਪਸੰਦ ਤਾਕਤਾਂ ਦੀ ਜਿੱਤ ਕਹਿ ਰਿਹਾ ਸੀ ਤੇ ਮੈਂ ਪੁੱਛ ਰਿਹਾ ਸਾਂ ਕਿ ਚੀਨ ਵਿੱਚ ਨਿਕਸਨ ਦਾ ਜਾਣਾ, ਫਿਰ ਦੋ ਜੰਗਬਾਜ਼ਾਂ ਦੀ ਮਿਲਣੀ ਕਿਵੇਂ ਸੀ। ਅਸੀਂ ਹਫੇ ਹੋਏ ਮੂੰਹਾਂ ਵਿੱਚੋਂ ਝੱਗ ਸੁੱਟ ਰਹੇ ਸਾਂ ਕਿ ਅਚਾਨਕ ਬਲਵੰਤ ਸੱਜਣ ਦੀ ਕਿਸੇ ਗੱਲ ਤੋਂ ਖਿੜਖੜਾ ਕੇ ਹੱਸ ਪਿਆ। "ਭਾਜੀ, ਆਪਣੀ ਬਹਿਸ ਛੱਡ ਕੇ ਜ਼ਰਾ ਉਹ ਵੇਖੋ ਸੱਜਣ ਦਾ ਤਾਇਆ ਜਾਂਦਾ, ਉਹਦੀ ਪੱਗ ਦਾ ਰੰਗ ਵੇਖੋ ਰੱਤਾ।" ਅਸੀਂ ਵੇਖਿਆ, ਗੂੜ੍ਹੀ ਲਾਲ ਪੱਗ ਬੰਨ੍ਹੀ ਸੱਜਣ ਦਾ ਤਾਇਆ ਰੇਲਵੇ ਲਾਈਨ ਵੱਲ ਜਾ ਰਿਹਾ ਸੀ ਤੇ ਹੱਸਦਿਆਂ ਬਲਵੰਤ ਨੇ ਸੱਜਣ ਦੀ ਗੱਲ ਸੁਣਾਈ, ਜਿਹੜੀ ਸੱਜਣ ਨੇ ਆਪਣੇ ਤਾਏ ਦੀ ਬਣਾ ਸੰਵਾਰ ਕੇ ਬੱਝੀ ਲਾਲ ਪੱਗ ਨੂੰ ਵੇਖ ਕੇ ਕਹੀ। ਅਖੇ, "ਤਾਏ ਨੇ ਅੱਜ ਬੜੀ ਲੀਲੀ ਬੱਧੀ ਐ।" ਮੈਂ ਹੈਰਾਨੀ ਵਿੱਚ ਹੱਸਦਿਆਂ ਸੱਜਣ ਨੂੰ ਪੁੱਛਿਆ, "ਓਏ ਸਹੁਰੀ ਦਿਆ, ਤੈਨੂੰ ਰੰਗਾਂ ਦੀ ਵੀ ਪਛਾਣ ਨਹੀਂ?" ਉਹ ਥੋੜ੍ਹਾ ਜਿਹਾ ਸੰਗਿਆ, ਫਿਰ ਬੋਲਿਆ, "ਓ ਭਾਊ, ਸਾਨੂੰ ਕੀ ਪਤਾ।" ਉਹ ਹੱਥ ਵਿੱਚ ਫੜੀ ਰੋਟੀ ਵੱਲ ਵੇਖਣ ਲੱਗਾ ਤੇ ਅਸੀਂ ਇੱਕ ਦੂਜੇ ਦੇ ਮੂੰਹ ਵੱਲ।